ਦੋ ਮੁੰਡਿਆਂ ਨੇ ਇੱਕ ਮੁੰਡੇ ਕੋਲੋਂ ਸਮਾਨ ਖੋਹਣ ਦੀ ਕੋਸ਼ਿਸ਼ ਕੀਤੀ ਆ ਔਰ ਤਸਵੀਰਾਂ ਤੁਸੀਂ ਵੇਖੋ ਕਿ ਸਰਦਾਰ ਨੇ ਕਿੰਨੀ ਹਿੰਮਤ ਕਰੀ ਆ ਔਰ ਇਹ ਮੂਰਖ ਨੇ ਵੇਖੋ ਕਿ ਅੱਗੋਂ ਕੀ ਉਸ ਨੂੰ ਰਿਸਪਾਂਸ ਦਿੱਤਾ ਹੈ। ਹੁਣ ਇਹ ਤਸਵੀਰਾਂ ਵੇਖੋ, ਪਹਿਲੇ ਤੁਸੀਂ ਤਸਵੀਰਾਂ ਵੇਖਣੀਆਂ, ਫਿਰ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਕਿ ਇਹ ਜੋ ਸਰਦਾਰ ਨੇ ਕਰਿਆ, ਇਹ ਗਲਤ ਕਰਿਆ ਜਾਂ ਸਹੀ ਕਰਿਆ। ਤਾਂ ਆਹ ਜੋ ਮੂਰਖ ਹੈ ਜਿਸ ਦੇ ਕੋਲੋਂ ਲੁੱਟ ਖੋਹ ਹੋ ਰਹੀ ਸੀ, ਇਸ ਦੇ ਬਾਰੇ ਵੀ ਤੁਸੀਂ ਜਾਣਕਾਰੀ ਦੇਣੀ ਹੈ ਕਿ ਇਸ ਨੇ ਕਿੰਨੀ ਕੁ ਸਿਆਣਪ ਵਰਤੀ ਹੈ। ਜੇ ਇਸ ਦੀ ਸਰਵਿਸ ਹੋ ਜਾਂਦੀ, ਇਸ ਦੇ ਸੱਟਾਂ ਚਾਰ ਵੱਧ ਵੱਜ ਜਾਂਦੀਆਂ ਤਾਂ ਫੇਰ ਸਹੀ ਸੀ। ਆਵਾਜ਼ਾਂ ਤੂੰ ਦਿੱਤੀਆਂ ਕਿ ਮੈਨੂੰ ਬਚਾਓ, ਲੇਕਿਨ ਜਦੋਂ ਸਰਦਾਰ ਪੈ ਗਿਆ ਤਾਂ ਤੇਰਾ ਕੀ ਫਰਜ਼ ਬਣਦਾ ਸਾਈਡ ਤੇ ਜਾਣਾ? ਜੇ ਤੂੰ ਵੀ ਨਾਲ ਪੈ ਜਾਂਦਾ ਤਾਂ ਬੰਦੇ ਫੜੇ ਜਾਣੇ ਸੀ। ਇਹ ਤਸਵੀਰਾਂ ਕਿੱਥੋਂ ਦੀਆਂ ਨੇ, ਇਹਦੇ ਬਾਰੇ ਅਜੇ ਕਲੀਅਰ ਨਹੀਂ ਹੋਇਆ, ਲੇਕਿਨ ਜੋ ਵੀਡੀਓ ਵਾਇਰਲ ਹੋ ਰਹੀ ਆ ਉਸ ਵਿੱਚ ਇੱਕ ਰਿਟਨ 'ਚ ਲਿਖਿਆ ਸੀ ਕਿ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਹੁਣ ਅੰਮ੍ਰਿਤਸਰ ਦੇ ਵਿੱਚ ਜਾਂ ਕਿਸੇ ਹੋਰ ਸ਼ਹਿਰ ਵਿੱਚ ਇਹੋ ਜਿਹੇ ਹਾਲਾਤ ਬਣ ਹੀ ਜਾਂਦੇ ਆ, ਕਿਉਂਕਿ ਹੁਣ ਹਾਲਾਤ ਹੀ ਦੇਸ਼ ਦੇ ਇਦਾਂ ਦੇ ਹੋਏ ਪਏ ਆ। ਪੰਜਾਬ ਪੂਰਾ ਹੀ ਇਸੇ ਤਰ੍ਹਾਂ ਚੱਲ ਰਿਹਾ, ਲੁੱਟਾਂ ਖੋਹਾਂ ਚੱਲ ਰਹੀਆਂ, ਕੋਈ ਪੈਦਲ ਜਾਣ ਵਾਲਾ ਸੇਫ ਨਹੀਂ, ਕੋਈ ਕਨਵੈਂਸ ਤੇ ਜਾਣ ਵਾਲਾ ਸੇਫ ਨਹੀਂ ਹੈ। ਤਾਂ ਲੇਕਿਨ ਇੱਥੇ ਤੁਸੀਂ ਇਹ ਜਾਣਕਾਰੀ ਜ਼ਰੂਰ ਦਿਓ ਕਿ ਆਹ ਜੋ ਮੂਰਖ ਨੇ ਕਰਿਆ, ਜਦੋਂ ਸਰਦਾਰ ਤੇਰੇ ਨਾਲ ਖੜ ਗਿਆ, ਸਰਦਾਰ ਨੇ ਬੰਦਾ ਫੜ ਲਿਆ, ਸੱਟ ਲਿਆ, ਤਾਂ ਤੂੰ ਕਾਸ ਤੋਂ ਪਿੱਛੇ ਹਟ ਗਿਆ, ਇੱਕ ਸਾਈਡ ਤੇ ਹੋ ਕੇ ਖੜ ਗਿਆ? ਇਹ ਕਿੱਡੀ ਕੁ ਸਿਆਣਪ ਏ? ਆ ਤੁਸੀਂ ਤਸਵੀਰਾਂ ਤਾਂ ਵੇਖੋ ਕੀ ਕਹਿ ਰਹੀਆਂ ਨੇ। ਹੁਣ ਤੁਸੀਂ ਇਸ ਬਾਰੇ ਜਾਣਕਾਰੀ ਕਮੈਂਟਾਂ ਵਿੱਚ ਜ਼ਰੂਰ ਦੇਣੀ ਹੈ ਕਿ ਆ ਜੋ ਮੋਨਾ ਮੁੰਡਾ ਵਾ ਜਿਸ ਦੇ ਨਾਲ ਲੁੱਟ ਖੋਹ ਹੋ ਰਹੀ ਆ, ਜੇ ਇਸ ਦੇ ਕੋਲ ਵੱਧ ਸਮਾਨ ਹੁੰਦਾ ਜਾਂ ਇਸ ਦੇ ਕੋਲ ਮਹਿੰਗਾ ਫੋਨ ਹੁੰਦਾ ਤਾਂ ਉਹਨਾਂ ਖੋਹ ਕੇ ਲੈ ਹੀ ਜਾਣਾ ਸੀ। ਸਰਦਾਰ ਨੇ ਵਿਚਾਰੇ ਨੇ ਇਹਦੇ ਨਾਲ ਰਲ ਕੇ ਮੁੜ ਕੇ ਆਇਆ ਵਾਪਸ। ਪਹਿਲੇ ਪਤਾ ਲੱਗ ਗਿਆ ਉਹਨੂੰ ਕਿ ਲੱਗਦਾ ਕੋਈ ਮਾਹੌਲ ਖਰਾਬ ਹੋਣ ਵਾਲਾ ਹੈ। ਸਮਝ ਤਾਂ ਆ ਹੀ ਜਾਂਦੀ ਆ ਬੰਦੇ ਨੂੰ, ਕਿਉਂਕਿ ਸੁੰਨਸਾਨ ਏਰੀਏ ਵਿੱਚ ਇਹੋ ਜਿਹੇ ਜਿਹੜੇ ਅਵਾਰਾਗਰਦੀ ਵਾਲੇ ਆਮ ਫਿਰਦੇ ਆ। ਤਾਂ ਉਸ ਨੇ ਸਰਦਾਰ ਨੇ ਰੁਕ ਕੇ ਫਿਰ ਦੁਬਾਰਾ ਆ ਕੇ ਬੰਦਾ ਫੜਿਆ। ਤਾਂ ਇਹ ਮੂਰਖ ਜਿਹੜਾ ਹੈ, ਇਹ ਆਰਾਮ ਨਾਲ ਫੋਨ ਤੇ ਲੱਗਾ ਤੇ ਸਾਈਡ ਨੂੰ ਹੋ ਗਿਆ। ਤੂੰ ਸਾਈਡ ਨੂੰ ਹੋ ਗਿਆ, ਜੇ ਉਹ ਸਰਦਾਰ ਦੇ ਨਾਲ ਜ਼ਿਆਦਾ ਹੱਥੋਂ ਪਾਈ ਕਰ ਦਿੰਦੇ ਫਿਰ ਕੌਣ ਜ਼ਿੰਮੇਵਾਰ ਸੀ? ਅਸੀਂ ਹਰ ਗੱਲ ਨੂੰ ਲੈ ਕੇ ਚੱਲਦੇ ਹਾਂ ਕਿ ਹਰ ਪਹਿਲੂ ਵੇਖਣਾ ਚਾਹੀਦਾ ਕਿ ਮੂਰਖਾ, ਜੇ ਤੇਰੇ ਨਾਲ ਉਹ ਖੜ ਗਏ ਆ ਤਾਂ ਤੇਰਾ ਫਰਜ਼ ਬਣਦਾ ਵਾ ਕਿ ਤੂੰ ਵੀ ਖੜਨਾ। ਉਸ ਵੇਲੇ ਬੰਦਾ ਇੱਕ ਫੜਿਆ ਜਾਣਾ ਸੀ, ਇੱਕ ਦੌੜ ਜਾਣਾ ਸੀ, ਇੱਕ ਤਾਂ ਕਾਬੂ ਆ ਹੀ ਜਾਣਾ ਸੀ। ਤਾਂ ਤੂੰ ਲੱਗੋਂ ਸਾਈਡ ਤੇ ਹੋ ਗਿਆ, ਜੇ ਉਹ ਸਰਦਾਰ ਦੇ ਸੱਟ ਮਾਰ ਦਿੰਦੇ ਜ਼ਿੰਮੇਵਾਰ ਕੌਣ ਸੀ? ਤੇਰੀ ਤਾਂ ਕੋਈ ਗੱਲ ਨਹੀਂ, ਤੇਰੇ ਘਰ ਵਾਲਿਆਂ ਕਹਿ ਦਿੱਤਾ ਹੋਵੇਗਾ ਵੀ ਕੋਈ ਗੱਲ ਨਹੀਂ, ਤੂੰ ਪੁੱਤਰ ਸਾਈਡ ਤੇ ਹੋ ਗਿਆ। ਤਾਂ ਜੇ ਉਹ ਸਰਦਾਰ ਦੇ ਸੱਟ ਲੱਗ ਜਾਂਦੀ ਫੇਰ? ਬਾਕੀ ਇਹ ਹੈ, ਸਰਦਾਰ ਇਸੇ ਗੱਲ ਤੋਂ ਪਹਿਚਾਣੇ ਜਾਂਦੇ ਆ ਕਿ ਜੇ ਕਦੀ ਵਕਤ ਪਿਆ, ਭੀੜ ਪਈ ਤਾਂ ਖੜ ਜਾਂਦੇ ਆ। ਖੜਨਾ ਚਾਹੀਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਲੇਕਿਨ ਅਗਲਾ ਮੌਕਾ ਜ਼ਰੂਰ ਵੇਖਿਆ ਕਰੋ। ਅਗਲਾ ਤਮਾਸ਼ਾ ਬਣਾ ਕੇ ਰੱਖ ਦਿੰਦਾ ਹੈ। ਇਹ ਤਮਾਸ਼ਾ ਬਣਾਉਣ ਵਾਲੀ ਗੱਲ ਸੀ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ।
ਜੇ ਤੂੰ ਘਰੋਂ ਨਿਕਲਣ ਦਾ ਜਾਂ ਲੜਨ ਦਾ ਇੰਨਾ ਹੀ ਡਰ ਸੀ ਤਾਂ ਰਾਤ ਉੱਥੇ ਖੇਹ ਖਾ ਰਿਹਾ ਗਲੀਆਂ ਦੇ ਵਿੱਚ, ਕਿਉਂਕਿ ਸਾਡੇ ਇਹ ਜੋ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਇਹੋ ਕੁਝ ਚੱਲ ਰਿਹਾ, ਲੁੱਟਾਂ ਖੋਹਾਂ, ਚੈਨੀਆਂ, ਡਕੈਤੀਆਂ, ਸਭ ਕੁਝ ਚੱਲ ਰਿਹਾ। ਲੇਕਿਨ ਇੱਥੇ ਆ ਕੇ ਸਮਝਣ ਦੀ ਲੋੜ ਹੈ ਕਿ ਸਰਦਾਰ ਹਰ ਜਗ੍ਹਾ ਅੱਗੇ ਹੋ ਜਾਂਦੇ ਆ, ਲੇਕਿਨ ਨੁਕਸਾਨ ਵੀ ਹੋ ਸਕਦਾ। ਇਹ ਸਰਦਾਰ ਦਾ ਨੁਕਸਾਨ ਹੋ ਸਕਦਾ ਸੀ। ਹੁਣ ਇਹ ਮੂਰਖ ਨੂੰ ਤੁਸੀਂ ਕੀ ਕਹੋਗੇ? ਆ ਜਿਹੜਾ ਮੂਰਖ ਜਿਸ ਨੂੰ ਛਡਾਇਆ ਹੈ, ਜਿਸ ਦਾ ਸਮਾਨ ਬਚਾਇਆ ਹੈ, ਉਹ ਸਾਈਡ ਤੇ ਹੋ ਕੇ ਖੜ ਗਿਆ। ਤਾਂ ਇਹਦੇ ਘਰਦਿਆਂ ਨੇ ਇਹਨੂੰ ਘਰ ਨਹੀਂ ਰੋਟੀ ਖਵਾਈ ਬਿਠਾ ਕੇ? ਇਹਦੀ ਸਿਆਣਪ ਉੱਥੇ ਵੇਖ ਲੈਣੀ ਚਾਹੀਦੀ ਸੀ, ਕਿੰਨਾ ਕੁ ਯੋਧਾ ਜਿਹੜਾ ਰਾਤ ਗਲੀਆਂ 'ਚ ਫਿਰ ਰਿਹਾ ਏ। ਅਕਲ ਤਾਂ ਇਹਨੂੰ ਹੋਣੀ ਚਾਹੀਦੀ। ਹੁਣ ਤੁਸੀਂ ਵੀਡੀਓ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।